ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਘੁਡਾਣੀ ਨਗਰ ਆਏ ਹੋ, ਘਲੋਟੀ ਵਾਲੀ ਸੜਕ ਤੋਂ ਸੜਕ ਦਾ ਨੀਂਹ ਪੱਥਰ ਰੱਖਿਆ, ਕੀ ਮੈਸੇਜ ਹੈ ਘਲੋਟੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਆਪਾਂ ਘਲੋਟੀ ਦਾ ਨੀਂਹ ਪੱਥਰ ਰੱਖਣ ਲੱਗੇ ਹਾਂ, ਸਭ ਤੋਂ ਪਹਿਲਾਂ ਇਹਦੀਆਂ ਦੀਆਂ ਸਭ ਨੂੰ ਲੱਖ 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 ਵਧਾਈਆਂ, ਸਰਪੰਚ ਸਾਹਿਬ ਨੂੰ ਵੀ ਲੱਖ ਲੱਖ ਵਧਾਈਆਂ। ਇਹ ਬਹੁਤ ਵੱਡਾ ਕੰਮ ਹੈ। ਇਹ ਇੱਕ ਇਤਿਹਾਸਿਕ ਜਗ੍ਹਾ ਲਈ ਵੀ ਰੋਡ ਜਾਂਦਾ ਸੀਗਾ। ਇਹ ਲੋਕਾਂ ਲਈ ਬਹੁਤ ਪਹਿਲਾਂ ਮੁਸ਼ਕਲ ਦਾ ਸੀਗਾ, ਕਹਿ ਰਹੇ 15 ਸਾਲ ਹੋ ਗਏ ਨਹੀਂ ਬਣੀ ਸੀ, ਪਰ ਐਮਐਲਏ ਸਾਹਿਬ ਨੇ ਵਿਧਾਨ ਸਭਾ 'ਚ ਮੁੱਦਾ ਉਠਾਇਆ ਸੀ। ਪਹਿਲੀ ਟਰਮ ਵਿੱਚ 60 ਸੜਕਾਂ, ਦੂਜੀ ਟਰਮ ਵਿੱਚ 50 ਸੜਕਾਂ। ਇਸ ਨੂੰ ਪੂਰਾ ਕਰਨ ਲਈ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਉਹਨਾਂ ਨੇ ਸੁਣ ਕੇ ਇਹ ਸੜਕਾਂ ਨੂੰ ਪੂਰਨ ਤੌਰ ਤੇ ਸੰਪੂਰਨ ਕਰਨ ਦਾ ਕੰਮ ਕੀਤਾ।
ਕਦੋਂ ਸ਼ੁਰੂ ਹੋ ਜਾਏਗਾ ਇਹ ਕੰਮ?
ਇਹ ਜਲਦੀ ਇਹ ਕੰਮ ਸ਼ੁਰੂ ਹੋ ਜਾਏਗਾ ਜੀ।
ਅੱਜ ਕਿਹੜੀਆਂ ਕਿਹੜੀਆਂ ਸੜਕਾਂ ਦਾ ਮੁਹੂਰਤ ਕਰਾ ਰਹੇ ਹੋ?
ਅੱਜ ਦੋ ਸੜਕਾਂ ਦਾ ਕਰ ਰਹੇ ਹਾਂ, ਘੁਡਾਣੀ ਤੋਂ ਘਲੋਟੀ ਰੋਡ ਤੇ ਤੇ ਦੂਜਾ ਘੁਡਾਣੀ ਤੋਂ ਜੀਰਖ।
Thank you madam.
Okay ਜੀ, thank you.
Sarpanch ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਮੈਸੇਜ ਅੱਜ ਤੁਹਾਡਾ ਜਦੋਂ ਨੀਂਹ ਪੱਥਰ ਰੱਖਿਆ ਅੱਜ?
ਮੈਂ ਤਾਂ ਜਗਤਾਰ ਸਿੰਘ ਜੀ, ਅਸੀਂ ਦੇਣ ਦੇ ਆਪਦੇ ਆਪ ਨੂੰ ਕਾਬਲ ਨਹੀਂ ਸਮਝਦੇ। ਬਸ ਬਹੁਤ ਧੰਨਵਾਦ ਆ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਦਾ, ਜਿਨ੍ਹਾਂ ਨੇ ਇਹ ਜਿਹੜੀ 15-20 ਸਾਲ ਤੋਂ ਟੁੱਟੀ ਹੋਈ ਸੜਕ ਸੀ ਘੁਡਾਣੀ ਤੋਂ ਘਲੋਟੀ, ਉਹਨੂੰ ਪਹਿਲ ਦੇ ਆਧਾਰ 'ਤੇ ਬਣਵਾਇਆ। ਉਸ ਤੋਂ ਪਹਿਲਾਂ ਵੀ ਜੋ ਅੜੇ ਹੋਏ ਗੱਡੇ ਹਲਕੇ ਦੇ ਸੜਕਾਂ ਦੇ ਮੈਂ ਸਮਝਦਾ ਕੱਢੇ ਨੇ, ਜਿਵੇਂ ਜਗੇੜੇ ਤੋਂ ਲੈ ਕੇ ਬੀਜੇ ਤੱਕ ਇੱਕੋ ਪਰਿਵਾਰ ਦੇ ਤਿੰਨ ਤਿੰਨ ਦੋ ਦੋ ਐਮਐਲਏ ਸੀ, ਉਹਨਾਂ ਤੋਂ ਨਹੀਂ ਨਿਕਲੇ, ਪਰ ਗਿਆਸਪੁਰਾ ਸਾਹਿਬ ਨੇ ਪਹਿਲੇ ਸਾਲ ਆਉਂਦੇ ਸਾਰ ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ 20-25 ਦਿਨਾਂ ਦੇ ਵਿੱਚ ਜਗੇੜਾ ਤੋਂ ਜਿਹੜੀ ਦੂਜਾ ਸੜਕ ਬਣਾਈ ਸੀ। ਉਸ ਤੋਂ ਬਾਅਦ ਸਾਡੀ ਜਿਹੜੀ ਮੇਨ ਮੰਗ ਸੀ ਨਗਰ ਦੀ, ਇਲਾਕੇ ਦੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਚੋਲਾ ਸਾਹਿਬ ਅੱਡੇ ਤੋਂ ਲੈ ਕੇ ਜੋ ਚੋਲਾ ਸਾਹਿਬ ਤੱਕ ਸੜਕ ਜਾਂਦੀ ਉਹ ਬਣਾਈ ਸੀ। ਤੇ ਬਾਕੀ ਹੁਣ ਪਾਰਕ ਦਾ ਕੰਮ ਵੀ ਅਸੀਂ ਜਲਦੀ ਸ਼ੁਰੂ ਕਰਾਂਗੇ। ਫੰਡ ਵੀ ਅਵੇਲੇਬਲ ਹੋ ਜਾਣ, ਉਸ ਤੋਂ ਬਾਅਦ ਜਲਦੀ ਪਾਰਕਾਂ ਅਸੀਂ ਤਕਰੀਬਨ ਤਿਆਰ ਕਰ ਦਿਆਂਗੇ। ਤੇ ਵਿਸ਼ੇਸ਼ ਤੌਰ ਤੇ ਗਿਆਸਪੁਰਾ ਸਾਹਿਬ ਦਾ ਸਾਡੇ ਨਗਰ ਨਾਲ ਬਹੁਤ ਹੀ ਪਿਆਰ ਆ। ਅਸੀਂ ਧੰਨਵਾਦ ਕਰਦੇ ਹਾਂ ਗਿਆਸਪੁਰਾ ਸਾਹਿਬ ਨੇ ਜੋ ਚੋਲਾ ਸਾਹਿਬ ਦੀ ਅਹਿਮੀਅਤ ਆ ਉਹ ਸਿੱਖ ਸੰਗਤਾਂ ਦੇ ਤੱਕ ਪਹੁੰਚਾਈ ਆ। ਤੇ ਐਤਕੀ ਤੁਸੀਂ ਆਪ ਦੇਖਿਆ ਜੋ ਸੰਗਤਾਂ ਦੀ ਆਮਦ ਸੀ, ਲਗਭਗ ਪਿਛਲੇ ਦਿਨਾਂ ਦੇ ਨਾਲੋਂ 5-6 ਗੁਣਾ ਹੋ ਕੇ ਹੋ ਚੁੱਕੀ ਆ।
ਤੇ ਇੱਕ ਮੇਰੀ ਬੇਨਤੀ ਹੋਰ ਆ, ਜਿਵੇਂ ਭੱਠਲ ਵਾਲੀ ਸੜਕ ਆ, ਦੋ ਤਿੰਨ ਸੜਕਾਂ ਨੇ, ਉਹਨਾਂ ਦਾ ਵੀ ਦਿੱਤਾ ਹੈ ਐਸਟੀਮੇਟ?
ਹਾਂਜੀ, ਭੱਠਾਂ ਵਾਲੀ ਸੜਕ ਦਾ SDO ਸਾਹਿਬ ਨਾਲ ਵੀ ਗੱਲ ਹੋਈ, MLA ਸਾਹਿਬ ਨੂੰ ਬੇਨਤੀ ਕਰੀ ਸੀ, ਪਰ ਤੁਹਾਨੂੰ ਪਤਾ ਇਹਨਾਂ ਦਾ ਹੀ ਪ੍ਰੋਟੋਕੋਲ ਹੁੰਦਾ, ਕਿਉਂਕਿ ਪਿਛਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਬਣੀ ਸੀ ਤੇ ਪ੍ਰੋਪਰ ਜਿਹੜਾ ਮਟੀਰੀਅਲ ਸੀ ਉਹ 'ਤੇ ਨਹੀਂ ਪਿਆ। ਤੇ ਬਾਕੀ ਆਪਾਂ ਦੇਖਦੇ ਹਾਂ ਵੀ ਉੱਥੋਂ ਮਿੱਟੀ ਕਾਫੀ ਚੱਕ ਹੋਈ ਆ ਖੇਤਾਂ 'ਚੋਂ, ਕਿਉਂਕਿ ਮਾਈਨਿੰਗ ਹੋਈ ਸੀਗੀ, ਵੱਡੇ ਟਿੱਪਰ ਜਾਂਦੇ, ਉਹਦੇ ਕਰਕੇ ਜਲਦੀ ਖਿੰਡ ਗਈ ਸੀ। ਉਹਦੇ ਲਈ ਵੀ ਅਸੀਂ MLA ਸਾਹਿਬ ਨੂੰ ਬੇਨਤੀ ਕਰੀ ਆ ਵੀ ਕੁਛ ਨਾ ਕੁਛ ਜੇ ਪੈਚ ਵਰਕ ਹੋ ਸਕੇ ਤਾਂ। ਵੈਸੇ ਤਾਂ ਬੇਨਤੀ ਸਾਡੀ ਇਹ ਨੇ ਵੱਧ ਤੋਂ ਵੱਧ ਮੰਗਣਾ ਤੇ MLA ਸਾਹਿਬ ਨੇ ਭਰੋਸਾ ਵੀ ਦਿੱਤਾ ਕਿ ਪੈਚ ਵਰਕ ਅਸੀਂ ਕਰਵਾ
ਕਿਉਂਕਿ ਮੇਰੀ ਬੇਨਤੀ ਇਹ ਹੈ ਨਾ, ਉਹ ਲੁਧਿਆਣੇ ਵਾਲੀ ਸੜਕ ਨਾਲ ਅਟੈਚ ਕਰਦੀ ਆ, ਜਿਹੜਾ GT road, main GT road ਆਉਂਦਾ।
ਬਿਲਕੁਲ ਜੀ, ਘਲੋਟੀ ਮਲੌਦ ਤੋਂ ਲੈ ਕੇ ਸਾਰੀ ਆਪਣੀ ਜਿੰਨੀ ਵੀ ਇੱਥੋਂ ਸੰਗਤ ਆ ਸਾਰੀ ਬਾਈਪਾਸ ਹੋ ਕੇ ਇੱਥੇ ਲੁਧਿਆਣੇ ਵਾਲੇ ਮੇਨ ਰੋਡ ਤੇ ਚੜ੍ਹਦੀ ਆ। ਉਹ ਵੀ ਅਸੀਂ MLA ਸਾਹਿਬ ਨੂੰ ਦੁਬਾਰੇ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਉਹ ਸੜਕ ਵੱਲ ਵੀ ਧਿਆਨ ਦਿੱਤਾ ਜਾਵੇ।
ਧੰਨਵਾਦ ਜੀ, thank you.
ਹਾਂਜੀ।